ਹਜ਼ੂਰ ਸਮਹੱਲਾ ਤਹਿਲਾ ਚਰਕੂ ਕੀ ਆਸ ਮਨ ਦਾ ਬੰਦਨੀ ਭਾਈ ਨਿਗ ਲੰਡੂ ਮਾਰਾ ਦੇ ਕਾਂਸ਼ ਬੈਠਾ ਸੀ ਉਹ ਕਹਿਣ ਲੱਗਾ ਹਜ਼ੂਰ ਤੁਸੀਂ ਗਿਆਨ ਦੇ ਬਚਨ ਸੁਣਾਏ ਐ ਸ਼ਬਦ ਦੇ ਬਚਨ ਸੁਣਾਏ ਐ ਕਰਮ ਦਾ ਵੀ ਉਪਦੇਸ਼ ਦੇਣਾ ਚਾਹੀਦਾ ਸੀ ਤਾਂ ਮਾਰਾ ਸਾਉ ਕਰਮ ਦੀ ਬਾਤ ਕਹਿੰਦੇ ਸੁਣ ਪੰਡਿਤ ਕਰਮਕਾਰੀ ਆਸ ਮਨ ਦਾ ਬੰਦਨੀ ਭਾਈ ਕਿਉਂ ਕਿ ਕਿਉਂ ਤੂੰ ਕਾਂ ਵਾਲੀ ਮਾਰਾ ਸਾਉ ਅਸ਼ਟਪਦੀ ਚੌਰਨ ਕਰ ਰਿਹਾ ਅੱਗੇ ਚੌਕੀ ਸੀ ਹਾਏ ਆਸਾ ਮਨਸਾ ਬੰਦਨੀ ਭਾਈ ਇਹ ਭਾਈ ਜਿਹੜੀ ਆਸਾ ਹੈ ਪਦਾਰਥਾਂ ਦੀ ਤੇ ਮਨਸਾ ਵਾਸ਼ਨਾ ਬੁੱਧੀ ਦੇ ਅੰਦਰ ਇਹ ਬੰਦਨੀ ਇੱਕ ਰੱਸੀ ਦੀ ਨਿਆਈ ਬੰਨਣ ਪਾਉਣ ਵਾਲੀ ਹੈ ਇਹ ਭਰਾਵੋ ਕਰਮ ਧਰਮ ਬੰਦ ਕਾਰੀ ਅਜੇ ਕਰਮ ਕਰਮ ਕਰਨੇ ਵੀ ਬੰਦਨ ਕਰਨ ਵਾਲੇ ਆ ਕਾਰੀ ਬੜਾ ਭਾਰੀ ਬੰਨਣ ਪਾਉਣ ਵਾਲੇ ਹਨ ਇਹ ਬੰਦ ਬੰਨ ਪਾਉਣ ਵਾਲੇ ਜਿਵੇਂ ਸਾਧ ਸੰਗਤ ਦੀ ਰस्सियां ਹੁੰਦੀਆਂ ਨੇ ਉਹਨੂੰ ਬੰਨ ਪਾਈਦਾ ਬੰਨ ਪਾ ਕਰਕੇ ਗੰਢਾਂ ਦੇਈ ਦੀਆਂ ਇਓ ਪਰਮ ਜਿਹੜੇ ਕਰਨੇ ਨਿਤ ਨਵਿਤ ਧਰਮੀ ਜਗ ਆ ਦੇਕ ਇਹ ਵੀ ਬੰਧਨਾਂ ਦੇ ਕਰਨ ਵਾਲੇ ਹੀ ਹਨ ਬੰਨ ਪਾਉਣ ਵਾਲੇ ਹਨ ਕਰਤਾ ਭੁਗਤਾ ਪੁਣੇ ਦੀ ਹੰਗਤਾ ਦੇ ਪਾਪ ਪੁੰਨ ਜਗ ਜਾ ਆ ਭਾਈ ਆਸਾ ਜਿਹੜੀ ਮੈਂ ਪਾਪ ਹੋ ਗਿਆ ਮੇਥੋਂ ਇਹ ਮਨਸਾ ਇਹ ਬੁੱਧ ਕਿ ਮੇਰੇ ਪੁੰਨ ਹੋ ਗਿਆ ਇਹਦੇ ਕਰਕੇ ਪਾਪ ਪੁੰਨ ਮਿਲਤ ਕਰਕੇ ਜਾਂ ਪਾਪ ਪੁੰਨ ਦੋਹਾ ਕਰਕੇ ਇਹ ਇਸ ਪ੍ਰਕਾਰ ਜਗਤ ਜਿਹੜਾ ਹੈ ਜਾਇਆ ਪੈਦਾ ਹੋਇਆ ਇਹ ਭਾਈ ਨਿਰੇਪਾਕ ਹੋਣੇ ਕਰਕੇ ਕੋਈ ਉਹ ਨਹੀਂ ਜੂਮਤ ਪੈਂਦਾ ਹੈ ਬਹੁਤ ਸਾਰੇ ਪੁੰਨ ਹੋਣੇ ਕਰਕੇ ਦੇਵਤਿਆਂ ਦੀ ਪਦਵੀ ਨੂੰ ਪਾਉਂਦਾ ਹੈ ਤਾਪ ਪੁੰਨ ਦੋਵੇਂ ਮਿਲਣ ਕਰਕੇ ਮਨੁੱਖਾ ਦੇ ਮਿਲਦੀ ਹੈ ਇਹ ਜਗਤ ਨੂੰ ਜਾਇਆ ਪੈਦਾ ਕੀਤਾ ਹੈ ਭਾਈ ਕਿਸ ਸੇ ਨਾਮ ਵਿਸਾਰੀ ਨਿਰਵੀਸ਼ ਨੂੰ ਨਾਮ ਨੂੰ ਪਨਾਉਣੇ ਕਰਕੇ ਫੇਰ ਵੀ ਨਾਸ ਹੀ ਹੁੰਦਾ ਰਹਿੰਦਾ ਸਾਰਾ ਸੰਸਾਰ ਇਹ ਮਾਇਆ ਜਗ ਮੋਹਣੀ ਭਾਈ ਇਹ ਮਾਇਆ ਜਿਹੜੀ ਹੈ ਜਗਤ ਨੂੰ ਮੋਹਤ ਕਰਨ ਵਾਲੀ ਹੈ ਹੈ ਭਰਾਵੋ ਮੋਹਣੀ ਮਾਇਆ ਦੀ ਜਿਹੜੀ ਪ੍ਰੀਤੀ ਹੈ ਪਰਮ ਸੱਜੇ ਵਿਤਾਰੀ ਇਹ ਨਾ ਇਹ ਵੀ ਤਾਂ ਮਾਇਆ ਦੀ ਸ਼ਕਤ ਹੈ ਜਿਸ ਨੇ ਕਰਮ ਕਰਨੇ ਸਾਰੇ ਵਿਕਾਰਾਂ ਨੂੰ ਪੈਦਾ ਕਰਨ ਵਾਲੀ ਹੈ ਕੋਟੀਆਂ ਕਾਰਾ ਹੈ ਦੇਦ ਐਤ ਵਾਲੀ ਕਾਰ ਹੈ ਸਾਰੀ ਸੋਨ ਪੰਡਿਤ ਕਰਮਕਾਰੀ ਇਹ ਪੰਥ ਨਰਮਾ ਦੇ ਕਰਨ ਵਾਲੇ ਕਰਮਕਾਂਢੀ ਪੰਡਤਾਂ ਸੁਣ ਸਕਦੀ ਸਿੱਖਿਆ ਇਹ ਕਰਮ ਜਿਹੜੇ ਐ ਐਸੇ ਕਰਮ ਵੀ ਕਰ ਜਿਹੜੇ ਕਾਰੀ ਔਸ਼ਧੀ ਹੋਣ ਦਵਾਈ ਦੀ ਨਿਆਈ ਤੇ ਪੈਦਾ ਕਰਨ ਵਾਲੇ ਹੋ ਉਹ ਕਰਮ ਕਰਨੇ ਚਾਹੀਦੇ ਆ ਕਾਰੀ ਜਿਹੜੇ ਕਾਰਤੇ ਵੀ ਕਰਨ ਪ੍ਰਲੋਗ ਦੀ ਸਹਾਇਤਾ ਕਰਨ ਵਾਲੇ ਉਹ ਕਰਮ ਕਰਨੇ ਚਾਹੀਦੇ ਆ ਅਤੇ ਕਰਮਾਂ ਦਾ ਆਕਾਰ ਹੀ ਬਣਿਆ ਫਿਰਦਾ ਹੈ ਦਰਮਨ ਕਲਕੇ ਦਾ ਆਕਾਰੀ ਦੇਹਾਂ 'ਚ ਹੀ ਪੈਂਦਾ ਫਿਰੇਗਾ ਆਕਾਰੀ ਘੜਦਾ ਫਿਰੇਗਾ ਤੇਰੀ ਮੁਕਤ ਨਾ ਨਹੀਂ ਹੋਣੀ ਤੁਨ ਕੰਡ ਕੋ ਕਰਮਾ ਕਾਰੀ ਹੈ ਪੰਡਤ ਜੀ ਸੁਣੋ ਕਰਮਾ ਵਿੱਚੋਂ ਜਿਹੜੇ ਕਰਮਕਾਰੀ ਔਸ਼ਦੀ ਰੂਪ ਹੈ ਉਹ ਕਰਮ ਨਿਸਕਾਮ ਕਰਮ ਹਨ ਇਹ ਸਰਮ ਸੁਖ ਵੀ ਪੂਜਾ ਭਾਰ ਇਹ ਭੈ ਜਿਸ ਨਿਸਕਾਮ ਕਰਮ ਉਹ ਦੇ ਕਰਨੇ ਕਰਕੇ ਆਤਮਾ ਨੰਦ ਦਾ ਸੁਖ ਪੈਦਾ ਹੋਵੇ ਉਹ ਆਤਮ ਤਤ ਦੀ ਚਾਰ ਹੈ ਉਹ ਬ੍ਰਹਮ ਆਤਮਾ ਸੁਖ ਦਾ ਤਤ ਸ੍ਰੂਪ ਦਾ ਵਿਚਾਰ ਹੈ ਇਹ ਸਮਝ ਲੈ ਸਾਰੇ ਕਰਮਾਂ 'ਚ ਵੱਡੇ ਕਰਮ ਹੰਦੇ ਏ ਰਹਾਉ ਸਾਸ ਤੇ ਬੇਦ ਬਕਾ ਖੜੂ ਭਾਈ ਇਹ ਨਹੀਂ ਸ਼ਾਸਤਰਾਂ ਨੂੰ ਸ਼ਾਸਤ੍ਰਾਂ ਨੂੰ ਕਹਾਂ ਵੇਦਾਂ ਨੂੰ ਖੜੋ-ਖੜੋ ਕੇ ਠਾਠ ਬੰਦ ਬੰਨ ਕੇ ਚੁਟਕੀਆਂ ਮਾਰ ਕੇ ਤਾਲ ਪੂਰ ਕੇ ਟਕਾਟ ਕਾ ਕੇ ਚਿੱਤ ਨੂੰ ਬੜ ਕੇ ਸੁਣਾਉਂਦੇ ਹਨ ਲੋਕਾਂ ਦੇ ਤਾਂ ਹੀ ਕਿੱਦ ਖੜ ਜਾਂਦੇ ਛੰਦ ਪੜਦੇ ਹੋਏ ਨੂੰ ਵੇਖ ਵੇਖ ਕੇ ਲੋਕਾਂ ਦੇ ਇਸਤਹ ਹੋ ਕੇ ਖੜੋ ਕੇ ਇਸ ਤਰ੍ਹਾਂ ਹੋ ਕੇ ਜਿਤਨੀ ਪੜ ਕੇ ਸੁਣਾਉਣਾ ਹੈ ਇਹ ਭਾਈ ਪਰਮ ਕਰਹੁ ਸੰਸਾਰੀ ਗ੍ਰਾਮੀਆਂ ਗੱਲਾਂ ਸੁਣਾ ਬੇਨਾ ਸ਼ਾਸਤਰਾਂ ਦੁਆਰਾ ਜਗਤ ਮਿੱਥਿਅੰ ਬ੍ਰਹਮ ਸਤਿਅੰ ਪਰ ਕਰਮ ਕਰੋ ਸੰਸਾਰੀ ਕਰਮ ਭਾਈ ਸੰਸਾਰ ਦੇ ਵਿੱਚ ਜਮਣ ਮਰਨ ਵਾਲੇ ਕਰਮਾਂ ਤੋਂ ਜਿਤ ਨਿਮਿਸ਼ ਪ੍ਰਾਪਿਤ ਕਰਮਾਂ ਕੀ ਲੱਗਾ ਹੋਏ ਕਿਉਂ ਸੰਸਾਰ ਦੀ ਪ੍ਰਾਪਤੀ ਵਾਲੇ ਕਰਮ ਕਰਦੇ ਨੇ ਤੇ ਬੇਨਾ ਸ਼ਾਸਤਰ ਜਗਤ ਨੂੰ ਮਿੱਥਿਆ ਰੂਪ ਕਹਿਣਾ ਹੈ ਖੜੋ-ਖੜੋ ਕੇ ਇਸ ਤਰ੍ਹਾਂ ਹੋ ਕੇ ਇੱਥੇ ਖੜੋਣਾ ਨਾਂ ਇਸ ਤਰ੍ਹਾਂ ਦਾ ਇਸ ਤੋ ਹੋ ਕੇ ਕਹਿੰਦੇ ਆ ਖੜ ਕੇ ਨਹੀਂ ਵੇਦ ਪੜੀ ਦੇ ਬੈਠ ਕੇ ਪੜੀਦੇ ਆ ਖੜੋਣਾ ਨਾਂ ਇਸ ਤਰ੍ਹਾਂ ਹੋਣ ਦਾ ਇਸ ਤਰ੍ਹਾਂ ਹੋ ਕੇ ਕਿਤਨੇ ਖੜੋ ਹੋ ਜਾਵੇ ਛੰਦ ਵੀ ਚਾਲ ਵਿੱਚ ਖੜੋਖੜੋ ਕੇ ਰਹਿ ਰਹਿ ਕੇ ਬੜ ਰਹਿ ਭਾਈ ਤੇ ਸੰਸਾਰ ਦੀ ਪ੍ਰਾਪਤੀ ਵਾਲੇ ਸੋ ਕਾਮ ਕਰਮ ਕਰਦਾ ਹੈ ਮੁਰਕੇ ਜਮਣ ਮਰਨ ਚਾਉਣ ਵਾਲੇ ਪਾਖੰਡ ਮੈਲ ਨਾ ਚੂਕਈ ਭਾਈ ਇਹ ਭਾਈ ਮੂੰਹੋਂ ਗਿਆਨੀਆਂ ਗੱਲਾਂ ਕਰਨੀਆਂ ਤੇ ਆਪ ਭਗਤੀ ਨਾ ਕਰਨੀ ਜੀ ਆਨ ਦੀ ਕਮਾਈ ਨਾ ਕਰਨੀ ਇਸ ਪ੍ਰਕਾਰ ਪਾਖੰਡ ਮੈਲ ਨਾ ਚੂਕਈ ਲੋਕ ਨੂੰ ਖੁਰਾਣਾ ਭਾਈ ਜਗਤ ਮਿੱਥਿਆ ਹੈ ਤੇ ਆਪ ਪਖੰਡ ਚ ਪੈ ਕੇ ਕਰਮ ਕਾਂਡ ਕਰਦੇ ਰਹੇ ਨਾ ਇਹ ਲੋਕ ਦਿਖਾਵੇ ਵਾਸਤੇ ਜਿਹੜੇ ਕਰਮ ਕਰਨੇ ਅੰਦਰੋਂ ਸ਼ੂਭ ਦੀ ਪ੍ਰਾਪਤੀ ਵਾਸਤੇ ਨਾ ਕਰਨੇ ਉਹ ਪਖੰਡ ਹੈ ਇਹ ਖੰਡ ਕਰਕੇ ਅਵਿਦਿਆ ਵੀ ਮੈਲ ਪਾਪਾਂ ਵੀ ਮੈਲ ਹੰਤਾ ਕਰਨ ਦੀ ਮਨੁੱਖੇ ਬਾਦਕ ਨਹੀਂ ਚੁੱਕੀ ਜਾਂਦੀ ਹੈ ਭਾਈ ਅੰਤਰ ਮੈਲ ਵਿਕਾਰੀ ਬਨ ਕੇ ਹੰਕਾਰ ਕਰਕੇ ਫਿਰ ਵਿਕਾਰਾਂ ਵੀ ਕਾਮਵਾਦ ਕੁਸੁਰੇ ਆਉਂਦੇ ਹੁਮੇ ਨਾਲ ਕੁੁਰਨੇ ਕਰਕੇ ਵਿਕਾਰ ਪੈਦਾ ਹੁੰਦੇ ਹੈ ਇਹ ਵਿਕਾਰਾਂ ਵੀ ਅੰਦਰ ਹੈ ਇਹ ਮੈਲ ਲੱਗੀ ਰਹਿੰਦੀ ਇਹ ਪਾਈ ਮਨ ਵਿਕਾਰੀ ਹੋਇਆ ਰਹਿੰਦਾ ਹੈ ਇਹਨ ਵਿਦੂਬੀ ਮਾਕਰੀ ਭਾਈ ਇਹਨ ਵਿਦੂਬੀ ਮਾਕਰੀ ਭਾਈ ਜਿਹੜੇ ਭਾਈ ਪਖੰਡ ਦੇ ਨਾਲ ਵੇਦਾਂ ਸ਼ਾਸਤਰਾਂ ਨੂੰ ਕਸਨ ਕਰਦੇ ਹਨ ਤੇ ਸੰਸਾਰੀ ਦੁਨੀਆ ਦੇ ਵਿਹਾਰਾਂ ਵਾਲੇ ਕਰਮਕਾਂਡ 'ਚ ਫਸੇ ਹੋਏ ਹਨ ਉਹ ਪਖੰਡ ਕਰਕੇ ਉਹਨਾਂ ਦੀ ਪਾਪਾਂ ਨਹੀਂ ਮੈਲ ਨਹੀਂ ਉਤਰਦੀ ਅੰਦਰੋਂ ਉਹ ਵਿਕਾਰਾਂ ਦੀ ਵੀ ਮੈਲ ਗਣੀ ਰਹਿੰਦੀ ਏ ਇਸ ਪ੍ਰਕਾਰ ਜਿਹੜੇ ਉਤੋਂ ਲੋਕ ਦਿਖਾਵੇ ਦੇ ਕੰਮ ਕਰਦੇ ਐ ਇਹਨੇ ਵਿਦ ਡੂਬੀ ਮਾਕਰੀ ਭਾਈ ਜਿਸ ਪ੍ਰਕਾਰ ਮੱਕੜੀ ਜਿਹੜੀ ਹੁੰਦੀ ਐ ਉਹ ਘਾਹ ਦੇ ਉੱਤੇ ਜਿੱਥੇ ਪਾਣੀ ਹੁੰਦਾ ਹੈ ਪਾਣੀ ਦੇ ਉੱਤੇ ਉਹ ਤਾਣਾ ਤਣਦੀ ਐ ਘਾਹ ਦੇ ਉੱਪਰ ਤੇ ਉਹ ਮਛਰ ਵੀ ਇਹਦੇ ਚਟਕ ਜਾਵੇ ਤੇ ਮੈਂ ਮਛਰ ਆਦਕਾ ਨੂੰ ਖਾ ਲਵਾਂ ਉਹ ਸੂਰੇ ਪੰਤਣ ਤਣਨ ਦੀ ਤਣਦੀ ਆਪਣਾ ਮੂੰਹ ਝਾਲ ਕੱਢ ਕੱਢ ਕੇ ਤਣਦੀ ਤਣਦੀ ਜਦੋਂ ਉਸੇ ਟਾਲ ਦੇ ਵਿੱਚ ਉਹਦੀਆਂ ਪੈਰ ਫਸ ਜਾਂਦੇ ਐ ਉਦੋਂ ਉਹ ਉਲਟੀ ਹੋ ਜਾਂਦੀ ਮੱਕੜੀ ਪਾਣੀ ਦੇ ਕਿਨਾਰੇ ਤੇ ਪਾਣੀ ਦੇ ਕਿਨਾਰੇ ਤੇ ਉਹ ਵਿੱਚੇ ਹੀ ਡੁੱਬ ਜਾਂਦੀ ਐ ਇਸ ਪ੍ਰਕਾਰ ਮੱਕੜੀ ਹੈ ਭਾਈ ਊਂਡੀ ਸਿਰ ਕਾ ਭਾਰੀ ਊਂਡੀ ਨਾ ਉਲਟੀ ਹੋ ਜਾਂਦੀ ਸਿਰ ਦੇ ਪਾਰ ਇਸੇ ਪ੍ਰਕਾਰ ਮਕੜੀ ਦੀ ਨਹੀਂ ਆਈ ਜੀਵ ਜਿਹੜੇ ਹਨ ਇਹ ਲੋਕ ਦਿਖਾਵੇ ਦੇ ਨਿਤ ਨਮਿਤ ਪ੍ਰਾਛਿਤ ਕਰਮ ਆਜਕ ਇਹ ਤਾਣਾ ਤੜਵੇਂ ਮਕੜੀ ਦੀ ਨਹੀਂ ਆਈ ਅਤੇ ਉੰਡੀ ਸਿਰਕੇ ਭਾਰੀ ਫਿਰ ਉਹਦਾ ਹੰਕਾਰ ਕਰ ਲੈਂਦੇ ਐ ਹੰਕਾਰ ਕਰਨੇ ਕਰਕੇ ਵਿਸ਼ੇ ਰੂਪੀ ਪਾਣੀ ਵਿੱਚ ਉਲਟੇ ਡੁੱਬ ਜਾਂਦੇ ਐ ਇਹ ਸਿਰ ਭਾਰ ਮਾਤਾ ਦੇ ਗਰਭ ਵਿੱਚ ਆਉਣਾ ਪੈਂਦਾ ਨਰਕ ਦੇ ਵਿੱਚ ਪੈਣਾ ਪੈਂਦਾ ਹੈ ਕਿਉਂ ਸਿਰ ਦੇ ਤੇ ਭਾਰ ਪੈ ਜਾਂਦਾ ਹੈ ਬੋਝ ਦੇ ਡੁੱਬ ਜਾਂਦੇ ਹਨ ਪਦਾਰਥਾਂ ਰੂਪੀ ਪਾਣੀ ਵਿੱਚ ਦੁਰਮਤ ਘਣੀ ਵਿਬੂਤੀ ਭਾਈ ਕੋਟੀ ਮਤ ਕਰਕੇ ਇਸ ਪ੍ਰਕਾਰ ਘਣੀ ਬਹੁਤੀ ਸ੍ਰਿਸ਼ਟੀ ਬਗੂਤੀ ਖਰਾਬ ਹੋਈ ਇਹ ਪਰਾਵੋ ਦੂਜੇ ਭਾਏ ਖੁਆਈ ਦੁਆਦ ਭਾਅ ਅਨਸਾਰੀ ਸਿਟੀ ਖੁਆਈ ਭੁਲਾ ਦੁੱਤੀ ਹੈ ਵਾਹਿਗੁਰੂ ਵੱਲੋਂ ਬਿਨ ਸਤਗੁਰ ਨਾਮ ਨਾ ਪਾਈਐ ਭਾਈ ਸਤਗੁਰੂ ਸਾਹਿਬ ਦੀ ਸ਼ਰਨ ਪਿਆ ਤੋਂ ਬਿਨ અમૃત નામ ની કિતੋਂ પ્રાપ્ત ਹੁੰਦਾ ਏ ਭਰਾਵੋ ਬਿਨ ਨਾਮੈ ਭਰਮ ਨਾ ਜਾਏ ਕੇ ਮਹਾਰਾਜੇ ਨਾਮ ਨਾਮ પ્રાપ્ત ਹੋਵੇ ਤਾਂ ਕੀ ਘਟ ਹੈ ਮਹਾਰਾ ਕਹਿੰਦੇ ਨਾਮ ਤੋਂ ਬਿਨਾ ਭਰਮ ਦੀ ਨਿਵਰਤੀ ਨਹੀਂ ਹੁੰਦੀ ਧਰਮ ਬਣਿਆ ਰਹਿੰਦਾ ਭੇਦ ਪਰਮ ਕਰਤਾ ਤੋਂ ਪਰਮ ਪੁੰਨ ਭਮ ਸੰਗ ਵਕਾਰ ਬ੍ਰਹਮ ਇਤੁਰ ਯਕਸਤ ਪਰਮ ਪਾਂਚੋ ਭਰਮ ਸੰਸਾਰ ਸਤਗੁਰ ਸੇਵੀ ਤਾਂ ਸੁਖ ਪਾਏ ਭਾਈ ਇਹ ਤਾਂ ਹੀ ਸਤਗੁਰੂ ਸੱਚੇ ਪਾਤਸ਼ਾਹ ਦਾ ਸੇਵਨ ਕਰੇ ਆਗਿਆ ਮੰਨੇ ਅਨਸਾਰ ਹੋ ਕੇ ਚੱਲੇ ਤਾਂ ਭਾਈ ਆਤਮਨੰਦ ਸੁਖ ਨੂੰ ਪਾ ਸਕਦਾ ਹੈ ਆਗਲ ਜਾਣ ਰਹਾ ਉਹ ਮਾਰੇ ਕਿਹੜਾ ਸੁਖ ਹੈ ਮਾਰੇ ਕਹਿੰਦੇ ਆਉਣਾ ਜਾਣਾ ਜਿਹੜਾ ਜਮਨ ਮਰਨ ਹੈ ਇਹ ਤੋਂ ਰਹਿਤ ਹੋ ਜਾਂਦਾ ਹੈ ਐਸਾ ਆਤਮਨੰਦ ਸੁਖ ਪਾ ਲਿੰਦਾ ਹੈ ਸਾਚ ਸਹਿਜ ਗੁਰ ਤੇ ਉਪਜੈ ਭਾਈ ਸੱਚਾ ਜੋ ਪਰਮੇਸ਼ਰ ਦਾ ਸਹਿਜ ਗਿਆਨ ਹੈ ਇਹ ਗੁਰਾਂ ਤੋਂ ਸੁਖ ਤੇ ਗਿਆਨ ਪੈਦਾ ਹੁੰਦਾ ਹੈ ਭਾਈ ਮਨ ਨਿਰਮਲ ਸਾਚ ਸਮਾਈ ਜਿਨ੍ਹਾਂ ਦਾ ਮਨ ਸੁਭ ਹੋ ਗਿਆ ਨਾ ਗੁਰੂ ਸਾਹਿਬ ਦੇ ਉਪਦੇਸ਼ ਕਰਕੇ ਉਹਨਾਂ ਦੀ ਵਿਰਤੀ ਸੱਚ ਸਰੂਪ ਦੇ ਚ ਸਮਾ ਜਾਂਦੀ ਲੀਨ ਹੋ ਜਾਂਦੀ ਹੈ ਗੁਰ ਸੇਵੇ ਸੋ ਬੂਝੈ ਭਾਈ ਇਹ ਭਾਈ ਜਿਹੜਾ ਸਤਗੁਰੂ ਸਾਹਿਬ ਦੀ ਸੇਵਾ ਕਰੇ ਉਹ ਗੁਰੂ ਸਾਹਿਬ ਜੀ ਪ੍ਰਸੰਨ ਹੋ ਕੇ ਪੁੱਛਣ ਸਿੱਖਾ ਮੰਗ ਜੋ ਕੁਝ ਮੰਗਦਾ ਫਿਰ ਉਹ ਬੂਝੇ ਪੁੱਛੇ ਗੁਰੂ ਸਾਹਿਬ ਦੇ ਪਾਸੋਂ ਜਦੋਂ ਗੁਰੂ ਸਾਹਿਬ ਕਿਰਪਾ ਕਰਕੇ ਦਰਸ਼ਨ ਤਾਂ ਬੁੱਝੇ ਸਮਝ ਲੈਂਦਾ ਹੈ ਗੁਰ ਬਿਨ ਮਾਗੋ ਨਾ ਪਾਈ ਕਿਉ ਸੰਗਿਆ ਤੋਂ ਬਿਨ ਗੁਰੂ ਦੀ ਪ੍ਰਾਪਤੀ ਦਾ ਮਾਰਗ ਜਿਹੜਾ ਗਿਆਨ ਭਗਤੀ ਦਾ ਰਸਤਾ ਹੈ ਨਹੀਂ ਕੋਈ ਪਾ ਸਕਦਾ ਜਿਸ ਅੰਦਰ ਲੋਭ ਕੇ ਕਰਮ ਕਮਾਵੇ ਭਾਈ ਜਿਸ ਦੇ ਅੰਦਰ ਭਾਈ ਲਾਲਚ ਹੈ ਖਾਣ ਦਾ ਪਹਿਰਨ ਦਾ ਜੋੜਨ ਦਾ ਉਹ ਕੀ ਦੁਨੀਆ ਦੇ ਚ ਨਿਸਕਾਮ ਕਰਮਾਂ ਨੂੰ ਕਮਾ ਸਕਦਾ ਹੈ ਕੂੜ ਬੋਲ ਬਿਖ ਖਾਈ ਉਹਦਾ ਸੁਭਾਅ ਹੈ ਝੂਠ ਬੋਲਣ ਦਾ ਝੂਠ ਬੋਲ ਬੋਲ ਕੇ ਵਿਸ਼ਿਆਂ ਦੀ ਬਿਉ ਨੂੰ ਖਾਂਦਾ ਹੈ ਪੰਡਤ ਦਹੀ ਬੇਲੋਈਏ ਭਾਈ ਇਹ ਪੰਡੇ ਜੀ ਸ਼ਕਾਮ ਕਰਮਾਂ ਕਰਕੇ ਮੁਕਤੀ ਨਹੀਂ ਹੁੰਦੀ ਸ਼ਕਾਮ ਕਰਮ ਤਾਂ ਪਾਣੀ ਦੇ ੜਕਣ ਦੀ ਨਹੀਂ ਆਈ ਹੈ ਤੇ ਨਿਸਕਾਮ ਕਰਮ ਜਿਹੜੇ ਆ ਉਹ ਇਓਂ ਹੈ ਜਿਵੇਂ ਦਹੀਂ ਦੇ ਤਾਈ ਰਿੜਕਿਆ ਜਾਂਦਾ ਹੈ ਪੰਡਿਤ ਵਿਦਵਾਨ ਵਿੱਚੋਂ ਨਿਕਲ ਤਤ ਜਦੋਂ ਦੁੱਧ ਨੂੰ ਰਿੜਕੀਏ ਦਹੀਂ ਨੂੰ ਰਿੜਕੀਏ ਔਰ ਜੋ ਤਤ ਮੱਖਣ ਨਿਕਲਿਆ ਆਉਂਦਾ ਹੈ ਜਲ ਮਥੀਏ ਜਲ ਦੇਖੀਏ ਇਸੇ ਪ੍ਰਕਾਰ ਇਸ ਕਾਮ ਕਰਮਾ ਰੂਪੀ ਦੁੱਧ ਦੇ ਤਾਈ ਜੇ ਰਿੜਕਣਾ ਕਰੀਏ ਬ विवेक ਰੂਪੀ ਮਧਾਨੀ ਦੇ ਨਾਲ ਤਾਂ ਵਿੱਚੋਂ ਤਤ ਸਰੂਪ ਦਾ ਜਿਹੜਾ ਬ੍ਰਹਮਾਨੰਦ ਹੈ ਇਹ ਮੱਖਣ ਨਿਕਲਿਆ ਆਉਂਦਾ ਹੈ ਜਲ ਮਥੀ ਹੈ ਜਲ ਦੇਖੀ ਹੈ ਭਾਈ ਜਿਹੜੇ ਸੁਕਾਮ ਕਰਮ ਕਰਨੇ ਆ ਭਾਈ ਸਹਿਤ ਕਾਮਨਾਵਾਂ ਦੇ ਉਦੋਂ ਜਿਵੇਂ ਜਲ ਨੂੰ ਕੋਈ ਰੜਕਣਾ ਕਰੇ ਤੇ ਫਿਰ ਉਹ ਜੋ ਜਲ ਦੀ ਝਾਗੀ ਦੇਖੀ ਦੀ ਹੈ ਉਹਦੇ ਚੋਂ ਜਲ ਚੋਂ ਮੱਖਣ ਨਹੀਂ ਨਿਕਲਦਾ ਹੈ ਪਾਣੀ ਰੜਕਣੇ ਕਰਕੇ ਜਿਵੇਂ ਸੰਤ ਸੁਣਾਇਆ ਕਰਦੇ ਸਾਖੀ ਕਿ ਪੰਜੇ ਸਾਹਿਬ ਦੇ ਵਿੱਚ ਕੋਈ ਪ੍ਰੇਮੀ ਦੁੱਧ ਲਿਆ ਕੇ ਰੜਕੇ ਮੱਖਣ ਦੇ ਪਿੰਨੇ ਲਈ ਜਾਂਦੇ ਸਨ ਉਹਨਾਂ ਨੂੰ ਦੇਖ ਕੇ ਕਮਾਈ ਨੇ ਜਿਹੜੀ ਪੰਜੇ ਸਾਹਿਬ ਦੇ ਦਰਸ਼ਨ ਨਹੀਂ ਸੀ ਕਰਨ ਆਈ ਉਹਨ ਵੀ ਚਾਟੀ ਖਰੀਦ ਲਈ ਚਾਟੀ ਖਰੀਦ ਕੇ ਮਧਾਨੀ ਵੀ ਲੈ ਆਂਦੀ ਤੇ ਪੰਜੇ ਸਾਹਿਬ ਦਾ ਜਲ ਪਾ ਕੇ ਰੜਕਣ ਲੱਗੀ ਜਿਸ ਵਕ ਰੜਕਣ ਲੱਗੀ ਸਾਰੀ ਜੜੀ ਡਕੀ ਰਹੀ ਤੇ ਮੱਖਣ ਨਾ ਆਇਆ ਤੇ ਉਸ ਵੇਲੇ ਮਾਈ ਕਹਿੰਦੀ ਭਾਈ ਮੈਨੂੰ ਮੱਖਣ ਤਾਂ ਮਿਲਿਆ ਨਹੀਂ ਕਹਿਣ ਲੱਗੇ ਮਾਤਾ ਜੀ ਅਸੀਂ ਦੁੱਧ ਵੀ ਨਾਲ ਲੈ ਕੇ ਆਉਨੇ ਆ ਉਹ ਗਰਮੀ ਕਰਕੇ ਹੋਰ ਸੰ ਦੁੱਧ ਚੋਂ ਮੱਖਣ ਨਹੀਂ ਨਿਕਲਦਾ ਇੱਥੇ ਪੰਜੇ ਸਾਹਿਬ ਮਹਾਰਾਜਾ ਠੰਡਾ ਹੈ ਜਾਂ ਹਲ ਹੈ ਇੱਥੇ ਉਹ ਠੰਡ ਦੇ ਕਰਕੇ ਦੁੱਧ ਜੋ ਰੜਕੀਦਾ ਮੱਖਣ ਨਿਕਲੇ ਆਉਂਦਾ ਇਸ ਪ੍ਰਕਾਰ ਜਲ ਮਥੀ ਹੈ ਜਲ ਦੇਖੀ ਜਿਹੜਾ ਭਾਇਓ ਮਾਈ ਅਣਜਾਣ ਵਾਂਗੂ ਪਾਣੀ ਨੂੰ ਰੜਕ ਜਾ ਰਿਹਾ ਸ੍ਰੀ ਕਾਮ ਕਰਮਾਂ ਨੂੰ ਕਰਦਾ ਰਹੇ ਉਹ ਜਲ ਬਿਸ਼ੇ ਰੂਪੀ ਪਾਣੀ ਵੇਖੇਗਾ ਝੱਗ ਵੇਖੇਗਾ ਥੋੜੇ ਮਾਤਰ ਇਹੋ ਜੱਗ ਇਹਾ ਵਾਥ ਇਹ ਜੱਗ ਤਾਂ ਸ ਕਾਮ ਕਰਮ ਕਰਨ ਵਾਲਾ ਇਹੋ ਜਿਆ ਹੈ ਤੇ ਇਹੀ ਜੀ ਉਹਨਾਂ ਦੇ ਕੋਲੇ ਜੰਮਣ ਮਰਨ ਦੇ ਦੇਣ ਵਾਲਾ ਸ ਕਾਮ ਕਰਮਾਂ ਨੂੰ ਵੀ ਵਸਤੂ ਹੈ ਝੱਗ ਹੀ ਹੈ ਵਿਸ਼ੇਸ਼ ਰੂਪ ਝੱਗ ਹੀ ਹੈ ਮੱਖਣ ਨਹੀਂ ਬ੍ਰਹਮਾਨੰਦ ਪ੍ਰਾਪਤ ਹੋ ਸਕਦਾ ਗੁਰ ਬਿਨ ਭਰਮ ਵਿਗੂਚੀ ਹੈ ਭਾਈ ਇਹ ਭਾਈ ਸਤਗੁਰਾਂ ਬਿਨਾਂ ਤਾਂ ਭਰਮ ਵਿੱਚ ਹੀ ਬਗੂਚੀਏ ਖਰਾਬ ਹੋਈਦਾ ਹੈ ਅਡਕ ਅਡ ਦੇਉ ਅਲਖ ਕਦੋਂ ਕਦੋਂ ਜਿਉ ਦੇਉ ਪਰਮੇਸ਼ਰ ਹੈ ਸਹੀ ਪਰ ਸਤਗੁਰਾਂ ਬਿਨਾ ਅਲਖ ਹੈ ਲਖਿਆ ਨਹੀਂ ਜਾਂਦਾ ਇਹੋ ਜਗ ਤਾਗੂ ਸੂਤ ਕੋ ਭਾਏ ਇਹ ਭਾਈ ਸੰਸਾਰ ਤੋਂ ਸਾਰਾ ਕੱਚੇ ਸੂਤ ਦਾ ਜਿਵੇਂ ਤਾਗਾ ਹੁੰਦਾ ਇਹ ਹੈ ਜਹਾ ਤਹਿ ਜਿਸ ਬਧੂ ਮਾ ਦਸੋ ਇਸ ਜੀਹਨੇ ਦੇ ਗੰਢਾਂ ਪਈਆਂ ਹੋਈਆਂ ਇਹ ਮਾਇਆ ਦੇ ਨਾਲ ਬੱਝਿਆ ਹੋਇਆ ਦਸੋ ਦਸਾ ਚ ਪਦਾਰਥਾਂ ਵਿੱਚ ਚਿਤ ਜੜ ਗ੍ਰੰਥੀ ਸੰਸੇਗ੍ਰੰਥੀ ਕਰਮ ਗ੍ਰੰਥੀ ਇਹ ਗੰਢਾਂ ਪਈਆਂ ਜਾਂ ਵਰਨਾ ਸ਼ਰਮਾ ਰੂਪ ਗੰਢਾਂ ਦੋ ਸੁਧੋ ਜੀ ਮਾਇਆ ਚ ਵੱਜਿਆ ਹੋਇਆ ਹੈ ਜੀਵ ਬਿਨ ਗੁਰ ਗਾਠ ਨਾ ਛੁੱਟੈ ਜੀ ਸਦਗ੍ਰੰਥ ਤੋਂ ਬਿਨ ਬਗੈਰ ਸੰਸਗ੍ਰੰਥੀ ਕਰਮਗ੍ਰੰਥੀ ਚਿਰਗ੍ਰੰਥੀ ਅਤੇ ਵਰਨਾ ਸ਼ਰਮਾ ਦੇ ਮਾਨ ਦੀਆਂ ਗੰਢਾਂ ਨਹੀਂ ਛੁੱਟਦੀਆਂ ਥਾਕੇ ਕਰਮ ਕਮਾ ਮਥੇਰੇ ਲੋਕ ਕਰਮ ਸਿਕਾਮ ਕਰਮਾ ਨੂੰ ਕਰਕੇ ਥੱਕ ਚੁੱਕੇ ਬੇਦਨ ਖੇਦ ਆਦਿਕਾ ਨੂੰ ਇਹੋ ਜਗ ਭਰਮ ਕੋ ਲਾਇਆ ਭਾਈ ਇਹ ਭਾਈ ਸਾਰਾ ਜਗ ਤੂੰ ਮਾਇਆ ਨੇ ਭਰਮ ਵਿੱਚ ਪਾ ਕੇ ਸਰੂਪ ਵੱਲੋਂ ਭੁਲਾ ਦੁੱਤਾ ਹੈ ਕਹਿਣਾ ਕਿਸ਼ੂ ਨਾ ਜਾ ਜਿਹੜਾ ਜੀ ਭੁੱਲਿਆ ਹੋਵੇ ਉਹਨੂੰ ਸਮਝਾਈਏ ਕਹਿੰਦੇ ਤੂੰ ਭੁੱਲਿਆ ਮੈਂ ਤਾਂ ਨਹੀਂ ਭੁੱਲਿਆ ਇਸ ਕਰਕੇ ਐਸੇ ਅਗਿਆਨੀ ਤੁਸੀਂ ਜੀਆਂ ਨੂੰ ਕਹਿਣਾ ਨਹੀਂ ਕੁਛ ਕਿਹਾ ਕਿ ਕੋਈ ਬਾਗ ਥੋੜੇ ਮਾਤਰ ਵੀ ਕਹਿਣਾ ਨਹੀਂ ਬਣਦਾ ਉਹ ਆਪ ਨੂੰ ਸਿਆਣੇ ਮੰਨੀ ਬੈਠੇ ਹਨ ਗੁਰ ਮਿਲਿਆ ਭਉ ਮਨ ਵਸੈ ਭਾਈ ਸਤਗੁਰਾਂ ਦੇ ਨਾਲ ਜੇ ਮਹਿਨ ਭਾਈ ਫੇਰ ਮਨ ਚ ਪਰਮੇਸ਼ਰ ਦਾ ਭੈ ਵਸੇ ਭੈ ਮਰਨਾ ਸੱਚ ਲੇਖ ਜਿਹੜਾ ਕਿਹੜਾ ਭੈ ਕਹਿੰਦੇ ਮਰਨ ਦਾ ਭੈ ਹੋਵੇ ਕਿ ਕੀ ਪਤਾ ਹੈ ਕਿ ਕਿਆ ਜਾਨੋ ਇਹ ਅੰਤ ਕੋਈ ਹੀ ਸਾਸ ਮਤੋਂ ਇਹੋ ਹੀ ਸਾਹ ਨਾ ਹੋਵੇ ਇਹ ਜਿਹੜਾ ਮਰਨ ਦਾ ਭੈ ਹੈ ਜਿਹੜਾ ਮਾਰਨ ਲਿਖਿਆ ਹੋਇਆ ਹੈ ਕਿ ਭਈ ਇੰਨੀ ਉਮਰ ਭੋਗੇਗਾ ਇਹਨੇ ਚ ਨੂੰ ਤੇਰੇ پلان ਮੁੱਕ ਜਾਣਗੇ ਇਹ ਸੱਚਾ ਲੇਖ ਜਿਨ੍ਹਾਂ ਦੇ ਰਿਦੇ ਚ ਨਿਸ਼ਚੈ ਹੈ ਇਹ ਮਰਨ ਦਾ ਭੈ ਧਾਰ ਕਰਕੇ ਉਹ ਮਰਨ ਤੋਂ ਪਹਿਲਾਂ ਪਹਿਲਾਂ ਹੀ ਆਪਣਾ ਕਾਰਜ ਪਰਮਾਰ ਦਾ ਸਾਰ ਲੈਂਦੇ ਹਨ ਜਵਾਨ ਤੂਫਾਨ ਦੇ ਦਾਨਤੀਸਾਂਗੇ ਯਾਦ ਕਰਨਾ ਕਿ ਜਾਈਆਂ ਕੋਈ ਨੇਕੀਆਂ ਕਰਨੀਆਂ ਜਿਹੜੀਆਂ ਇਹ ਭਾਈ ਸਰਗਹ ਨਾਮ ਵਸੇ ਉਹ ਮਰੀਆਂ ਜੰਮੀਆਂ ਜੀ ਦੀਆਂ ਹੈ ਸਰਗਹ ਵੀ ਵਿਗਾਇਤ ਦਾ ਨਾਮ ਦੀ ਵਿਸ਼ੇਸ਼ਤਾ ਹੈ ਜੋ ਨਾਮ ਜਪੇਗਾ ਉਹ ਮਹਾਰਾਜ ਦੀ ਪ੍ਰਾਪਤੀ ਕਰੇਗਾ ਵਾਹਿਗੁਰੂ ਦੇ ਘਰ ਤੋਂ ਨਾਮ ਦੀ ਵਿਸ਼ੇਸ਼ਤਾ ਹੈ ਕਿਉਂ ਜਗਮਾ ਨਾਮ ਉਤਮ ਹੋਈ ਉਤਮ ਨਾਮ ਦੀ ਵਿਸ਼ੇਸ਼ਤਾ ਹੈ ਜੋ ਨਾਮ ਜਪੇਗਾ ਉਹ ਵਾਹਿਗੁਰੂ ਦੀ ਪ੍ਰਾਪਤੀ ਹੋਵੇਗੀ ਜਿਮੀ ਨਾਮ ਤੇ ਹੈ ਗ੍ਰਹਿ ਵਿੱਚ ਕਹਾਲੋ ਮਾਨਕ ਤੇ ਸੁਜਲੇ ਕੇਤੀ ਸਿੱਟੀ ਨਾ ਲੋ ਬੋਰ ਅੰਕ ਤੋਂ ਜੇ ਨਾਮ ਜੜਾਇਆ ਭਾਈ ਗੁਰੂ ਮਹਾਰੇ ਸਾਡੇ ਮੰਨਜੜਾ ਹਾਥੀ ਹਨ ਉਹ ਮੋਰਤੂਰਿਆੁਰਗਾ ਸੰਸਾਰ ਦੇ ਮਨੋਰਥੀ ਤ੍ਰਵਲਾਨੀਆ ਬਗੀਚੀਆਂ ਨੂੰ ਭੰਦਾ ਫਿਰਦਾ ਹੈ ਇਹ ਗੁਰੂ ਸਾਹਿਬ ਦੇ ਕਾਸ਼ ਨਾਮ ਰੂਪੀ ਅੰਕੁਸ਼ਕੁੰਡਾ ਹੈ ਜਿਨ੍ਹਾਂ ਗੁਰੂ ਨਰਿੰਦਰ ਸਿੰਘ ਦੇ ਨਾਮ ਨੂੰ ਜੰਦ ਕਰਾਇਆ ਹੈ ਮਾਨਵਤਿਆ ਚੀਕਾਂ ਤੇ ਜਿੰਨ ਦੇ ਮਨਤੀ ਵਸ ਗਿਆ ਉਹ ਹਾਥੀ ਅੰਸਾਰ ਹੋ ਕੇ ਚੱਲ ਪੈਂਦਾ ਕੁੰਡੇ ਨੇ ਇਸੇ ਪ੍ਰਕਾਰ ਜਿਹਨਾਂ ਦੇ ਮਨ ਚ ਵਸ ਗਿਆ ਸੇਖ ਨਹੀਂ ਬਣਾਉਦਾ ਫਿਰ ਲੋਕਾਂ ਦੇ ਖੰਡੋਂ ਆ ਤੇ ਕਰੋ ਕੋਈ ਫੇਸ ਬਣਾ ਲਿਆ ਕਦੇ ਕੋਈ ਫੇਸ ਬਣਾ ਲਿਆ ਇਹ ਸਰੀਰ ਧਾਰ ਨੂੰ ਭੇਖ ਹੋਣਾ ਝੱਕਿਆ ਗਿਆ ਮੁੜ ਕੇ ਜਨਮ ਮਰਨ ਤੇ ਨਹੀਂ ਆਉਦੇ ਮੁਕਤ ਹੋ ਜਾਂਦੇ ਹਨ ਇਹ ਹੋਂ ਤਾਂ ਹਾਥੀ ਬਸਾ ਜਾਂਦਾ ਹੈ ਮਨ ਜਿਨ੍ਹਾਂ ਦੇ ਵਸ ਜਾਂਦਾ ਗੁਰੂ ਦਾ ਨਾਮ ਇਹ ਹੋਂ ਤਾਂ ਹਾਤ ਸਰਾਫ ਕੋ ਭਾਈ ਭਾਈ ਨੂੰ ਜਾਣੋ ਇਹ ਜਿਹੜਾ ਮਰਖਾ ਤੇ ਹੈ ਇਸ ਸਿਰਾਹ ਪਰਮੇਸ਼ਰ ਦੀ ਪ੍ਰਾਪਤੀ ਦੀ ਹੱਟੀ ਹੈ ਜੋ ਤਰਖਣ ਕਰਨ ਵਾਲਾ ਸਿਰਾਹ ਜਿਵੇਂ ਸਵੇਨੇ ਨੂੰ ਤਰਖਦਾ ਹੈ ਕਿਉਂ ਮਾਰਾ ਅਕਾਲ ਪੁਰਖ ਵਾਹਿਗੁਰੂ ਇਹਨਾਂ ਸਾਡੇ ਮਨਾਂ ਨੂੰ ਤਰਖਦੇ ਆਂ ਵੀ ਇਹਦੇ ਮਨ ਨਿਰਵਕਾਰ ਹੈ ਕੋ ਵਕਾਰੀ ਹੈ ਜਾਂ ਗੁਰੂ ਸਾਹਿਬ ਸਿਰਾਹ ਦੀ ਇਹ ਹੱਟ ਹੈ ਇਹ ਜਿਹੜਾ ਮਨੁੱਖਾ ਜਿਹਨੂੰ ਸਾਨੂੰ ਦੁੱਖ ਹੈ ਤਨਈਸ਼ਵਰ ਨੇ ਵੱਖਰ ਨਾਮ ਅਪਾ ਇਹਦੇ ਜਿਹਸ ਸਿਰਾਹ ਗੁਰੂ ਦੀ ਹੱਟ ਵਿੱਚ ਨਾਮ ਉਹਤੀ ਵੱਖਰ ਲਾਭਦਾਇਕ ਵਸਤੂ ਹੈ ਆਦਾਰ ਰੂਪ ਦੀ ਪ੍ਰਾਪਤੀ ਕਰਾਉਣ ਵਾਲਾ ਇਹੋ ਵਖਰ ਵਪਾਰੀ ਸੋ ਦ੍ਰਿੜ ਹੈ ਭਾਈ ਮੁਖ ਲਾਹ ਵਾਇਕ ਨਾਮੋ ਬਤਾਰੀ ਅਧਿਕਾਰੀ ਉਹ ਦਿਰਜ ਕਰਦਾ ਹੈ ਭਾਈ ਬਸੌਦਾ ਚੇਤੇ ਪਰ ਸਾਬਦ ਕਰੇ ਵੀ ਚਾਰ ਜਿਹੜੇ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕਰਦਾ ਹਿਰਦੇ ਚ ਗੁਰਾਂ ਦੇ ਵੇਸ ਨੂੰ ਕਮਾਉਂਦਾ ਹੈ ਧਨ ਵਪਾਰੀ ਨਾਨਕਾ ਭਾਈ ਸਾਨੋ ਮੁਨਖੋ ਜੀਵ ਜੀਆ ਸੁ ਅਧਿਕਾਰੀ ਨਾਉਂ ਦਾ ਵਪਾਰ ਗੁਰੂ ਸਾਹਿਬ ਦੇ ਪਾਸੋਂ ਤਨਮਨ ਧੰਮ ਦੇ ਕੇ ਲੈਣ ਵਾਲੇ ਵਪਾਰ ਨੂੰ ਖਰੀਦਣ ਵਾਲੇ ਆਪ ਜਪਣੋ ਵਾਲੇ ਹੋਰ ਨੂੰ ਜਪਾਉਣੋ ਵਾਲੇ ਹਮ ਗੁਰਸਿੱਖੋ ਮੇਲ ਕਰੇ ਵਾਪਾਰ ਸਤਿਗੁਰੂ ਜੀ ਕਹਿੰਦੇ ਨੇ ਪਿਆਰਿਆ ਮੇਲ ਕਰੇ ਵਾਪਾਰ ਜਿਹੜਾ ਸੰਗਤ ਨਾਲ ਮੇਲ ਕਰਕੇ ਆਪ ਜਪਣ ਤੇ ਹੋਰ ਨੂੰ ਜਪਾਉਣਾ ਇਹ ਵਪਾਰ ਕਰਦੇ ਆ ਉਹ ਧੰਮ ਹੈ ਵਪਾਰੀ ਸੰਤ ਤਨਉ ਗੁਰਸਿੱਖ ਵਪਾਰੀ ਹੈ ਜਿਵੇਂ ਵਾਹਿਗੁਰੂ ਨਾਲ ਆ ਮੇਲ ਕਰਕੇ ਹੋਰਨਾਂ ਦਾ ਮੇਲ ਕਰਾਉਣ ਨੂੰ ਵਪਾਰ ਕਰਾਉਂਦੇ ਆ। ਧੰਨੋ ਮਹਾਂਪੁਰਖਾਂ ਦਾ ਜੀਵਨ ਹੈ ਇਹ ਪੰਡਤ ਦੇ ਤਰ੍ਹਾਂ ਗੁਰੂ ਸਾਹਿਬ ਨੇ ਨਕਾਣੇ ਸਰਾਹ ਵਿੱਚੀ ਅਸ਼ਬਦੀ ਉਚਾਰਨ ਕੀਤੀ ਏਹੋ ਵਖਰ ਵਪਾਰੀ ਤੋ ਜਿਹੜਾ ਭਾਈ ਗੁਰ ਸ਼ਬਦ ਕਰੇ ਦੀਚਾਰੋ ਧੰਨ ਵਾਖਾਰੀ ਨਾਲ ਕਰ ਭਾਈ ਮੇਲ ਕਰੇ ਵਾਰ ਬਾਹਰ